सियासत की दुकानों में रोशनी के लिए जरूरी है कि मुल्क मेरा जलता रहे। कुर्सी है तुम्हारा जनाजा तो नहीं, उतर क्यों नहीं जाते अगर कुछ कर नहीं सकते। ਨਮਸਕਾਰ ਦੋਸਤੋ, ਮੈਂ ਜਤਿਨ ਸਿੰਗਲਾ ਮੁੜ ਤੋਂ ਸਵਾਗਤ ਕਰਦਾ ਤੁਹਾਡਾ Balaji Education Point ਦੇ ਪ੍ਰਾਈਵੇਟ ਚੈਨਲ ਤੇ। ਇੱਕ ਸਮਾਂ ਸੀ ਕਿ ਮੇਰਾ ਜ਼ਿਆਦਾਤਰ ਟਾਈਮ ਜੋ ਹੈ YouTube ਦੇ ਉੱਤੇ ਪੜ੍ਹਾਉਣ ਦੇ ਉੱਤੇ ਨਿਕਲਦਾ ਸੀ ਬੱਚਿਆਂ ਨੂੰ ਅਲੱਗ-ਅਲੱਗ ਪੇਪਰਾਂ ਵਾਸਤੇ, P triple S B, P P S C। ਫਿਰ ਇੱਕ ਟਾਈਮ ਆਇਆ ਹੁਣ ਇਹੋ ਜਿਹਾ ਕਿ ਮੇਰਾ ਜ਼ਿਆਦਾਤਰ ਟਾਈਮ ਲੋਕਾਂ ਨੂੰ ਇਹ ਦੱਸਣ ਵਾਸਤੇ ਨਿਕਲ ਜਾਂਦਾ ਹੈ ਕਿ ਕਿਹੜੇ ਐਗਜ਼ਾਮ ਵਾਸਤੇ ਕਿਹੜਾ ਧਰਨਾ ਲਗਾਉਣ ਜਾ ਰਹੇ ਹਾਂ। ਤਾਂ ਅੱਜ ਦੀ ਵੀਡੀਓ 'ਚ ਮੈਂ ਤੁਹਾਨੂੰ ਦੱਸਣਾ ਚਾਹੁੰਦਾ, ਅਠਾਈ ਸਤੰਬਰ ਨੂੰ ਅਠਾਈ ਸਤੰਬਰ ਨੂੰ ਜਗ੍ਹਾ ਹੈਗੀ ਹੈ VERKA PLANT SANGRUR। ਮੇਰੇ ਪਿੱਛੇ ਤੁਸੀਂ ਦੇਖ ਸਕਦੇ ਹੋ, ਅਠਾਈ ਸਤੰਬਰ ਨੂੰ VERKA PLANT SANGRUR Bhagwant Mann ਸਾਹਿਬ ਦੀ ਰਿਹਾਇਸ਼ ਹੈ, ਉਸ ਕੋਠੀ ਦੇ ਬਾਹਰ PSTET ਦੋ ਹਜ਼ਾਰ ਪੱਚੀ ਦਾ ਨੋਟੀਫਿਕੇਸ਼ਨ ਕਰਵਾਉਣ ਵਾਸਤੇ PSTET union ਵੱਲੋਂ, ਜਿਨ੍ਹਾਂ ਦੇ ਪ੍ਰਧਾਨ ਰਾਹੁਲ ਕੰਬੋਜ ਤੇ ਬਲਵਿੰਦਰ ਜੀ ਨੇ, ਇਹਨਾਂ ਵੱਲੋਂ ਧਰਨੇ ਦੀ ਕਾਲ ਦਿੱਤੀ ਗਈ ਹੈ। ਜਿੰਨੇ ਵੀ ਬੱਚੇ ਬੱਚੇ PSTET ਦੀ ਤਿਆਰੀ ਕਰ ਰਹੇ ਨੇ, ਜਲਦ ਤੋਂ ਜਲਦ PSTET ਦਾ ਨੋਟੀਫਿਕੇਸ਼ਨ ਕਢਾਓ। ਕਿਉਂ? ਤੁਹਾਡਾ ਫਾਇਦਾ ਹੈ। PSTET ਦਾ ਨੋਟੀਫਿਕੇਸ਼ਨ ਕਰਵਾਵਾਂਗੇ, PSTET ਦਾ ਪੇਪਰ ਹੋਊਗਾ, ਤਾਂ ਜਾ ਕੇ ਅਸੀਂ ਮਾਸਟਰ ਕੈਡਰ ਪੇਪਰ ਵਾਸਤੇ ਐਲੀਜੀਬਲ ਹੋਵਾਂਗੇ। ਤਾਂ ਜਿਹੜੀ ਇਸ ਸਾਲ ਦੀ ਰਿਕਰੂਟਮੈਂਟ ਆਣੀ ਆ ਮਾਸਟਰ ਕੈਡਰ ਦੀ, ਜੇ ਉਹ PSTET ਤੋਂ ਪਹਿਲਾਂ ਆ ਗਈ, ਤੁਹਾਡਾ ਲਾਸ ਹੈ, ਤੁਹਾਨੂੰ ਅਗਲੇ ਦੋ ਸਾਲ ਵੇਟ ਕਰਨਾ ਪਊਗਾ। ਤਾਂ ਮਾਸਟਰ ਕੈਡਰ ਦੀ ਨੋਟੀਫਿਕੇਸ਼ਨ ਆਉਣ ਤੋਂ ਪਹਿਲਾਂ PSTET ਦੀ ਨੋਟੀਫਿਕੇਸ਼ਨ ਕਢਾਓ, ਫਟਾਫਟ ਪੇਪਰ ਦੇ ਕੇ ਮਾਸਟਰ ਕੈਡਰ ਵਾਸਤੇ ਐਲੀਜੀਬਲ ਹੋ ਜਾਓ, ਆਪਦੇ ਡੇਢ ਦੋ ਸਾਲ ਬਚਾ ਲਓ। ਯਾਦ ਰੱਖਿਓ, ਬਾਰ-ਬਾਰ ਮੈਨੂੰ ਫੋਨ ਕਰਕੇ ਪੁੱਛਣਾ, ਸਰ PSTET ਕਦ ਆਊ, PSTET ਕਦ ਆਊ, PSTET ਕਦ ਆਊ? ਬੈਟਰ ਹੈ ਮੈਂ ਖੁਦ ਆਉਂਗਾ ਉੱਥੇ, ਸੰਗਰੂਰ ਤੋਂ ਆ ਮੈਂ। ਜਿੰਨੇ ਮੇਰੇ ਆਫਲਾਈਨ ਬੱਚੇ ਨੇ, ਜ਼ਿਆਦਾ ਤੋਂ ਜ਼ਿਆਦਾ ਨੂੰ ਮੈਂ ਬੱਸ 'ਚ ਭਰ ਕੇ ਲੈ ਕੇ ਆਉਣ ਦੀ ਕੋਸ਼ਿਸ਼ ਕਰੂੰਗਾ। ਆਨਲਾਈਨ ਬੱਚੇ ਨੇ ਉਹ ਸਾਰੇ, ਕਿਰਪਾ ਕਰਕੇ ਜਿਹੜੇ ਜਿਹੜੇ ਪਹੁੰਚ ਸਕਦੇ ਹੋ, ਇੱਕ ਦਿਨ ਆਪਦੇ ਕੰਮ ਤੋਂ ਛੁੱਟੀ ਲਓ। ਅਠਾਈ ਸਤੰਬਰ ਨੂੰ ਧਰਨਾ ਲਗਾਉਣ ਜਾ ਰਹੇ ਹਾਂ ਸੰਗਰੂਰ ਵਿੱਚ ਵਿਖੇ ਵੇਰਕਾ ਪਲਾਂਟ ਦੇ ਬਾਹਰ। ਠੀਕ ਹੈ ਜੀ। ਜ਼ਿਆਦਾ ਜਾਣਕਾਰੀ ਵਾਸਤੇ ਤੁਸੀਂ ਆਹ ਦੋ ਨੰਬਰਾਂ ਦੇ ਉੱਤੇ ਕਾਲ ਕਰ ਸਕਦੇ ਹੋ। ਠੀਕ ਹੈ। ਕੁਛ ਮੇਰੀ ਆਪਦੀ ਤਬੀਅਤ ਵੀ ਖਰਾਬ ਸੀ, ਜ਼ੁਕਾਮ ਬੁਖਾਰ, ਫਿਰ ਵੀ ਤੁਹਾਡੇ ਤੱਕ ਇਹ ਇਨਫੋਰਮੇਸ਼ਨ ਪਹੁੰਚਾਉਣੀ ਜ਼ਰੂਰੀ ਸੀ। ਕਿਰਪਾ ਕਰਕੇ ਜ਼ਰੂਰ ਧਰਨੇ ਦੇ ਵਿੱਚ ਆਓ। ਵੇਰਕਾ ਪਲਾਂਟ ਜਗ੍ਹਾ ਨਹੀਂ ਭੁੱਲਣੀ ਹੈਗੀ, ਸੰਗਰੂਰ ਦੇ ਵਿੱਚ ਬਹੁਤ ਜ਼ਰੂਰੀ ਹੈ। ਕਿਰਪਾ ਕਰਕੇ PSTET ਦਾ ਨੋਟੀਫਿਕੇਸ਼ਨ ਕਢਾਉਣ ਵਾਸਤੇ ਸਾਰੇ PSTET ਐਸਪੀਰੈਂਟਸ ਦਾ ਉੱਥੇ ਆਉਣਾ ਜ਼ਰੂਰੀ ਹੈ। ਮੈਂ ਇੱਕ ਮੈਸੇਂਜਰ ਹਾਂ ਜਿਹਦਾ ਕੰਮ ਤੁਹਾਡੇ ਤੱਕ ਨਿਊਜ਼ ਪਹੁੰਚਾਉਣਾ ਹੈ।
ਪਲੇਟਫਾਰਮ ਰਾਹੀਂ, YouTube platform ਰਾਹੀਂ, Instagram ਰਾਹੀਂ, ਸੋਸ਼ਲ ਮੀਡੀਆ ਰਾਹੀਂ ਮੈਂ ਆਪਦਾ ਕੰਮ ਕਰਤਾ। ਵੀਡੀਓ ਨੂੰ ਜ਼ਿਆਦਾ ਤੋਂ ਜ਼ਿਆਦਾ PSTET ਦੇ ਬੱਚਿਆਂ ਨਾਲ ਸ਼ੇਅਰ ਕਰੋ ਤਾਂ ਕਿ ਜ਼ਿਆਦਾ ਤੋਂ ਜ਼ਿਆਦਾ ਸਾਡਾ ਉੱਥੇ ਇਕੱਠ ਹੋ ਸਕੇ। ਪੰਜਾਹ ਕੁ ਬੰਦੇ, ਸੌ ਕੁ ਬੰਦੇ ਉੱਠ ਕੇ ਆ ਜਾਓਗੇ, ਕੋਈ ਨਹੀਂ, ਇਕੱਠ ਚਾਹੀਦਾ ਤਿੰਨ ਸੌ ਚਾਰ ਸੌ ਬੰਦਿਆਂ ਦਾ। ਇੱਕ ਹਫ਼ਤੇ ਦੇ ਅੰਦਰ ਅੰਦਰ ਤੁਸੀਂ PSTET ਦਾ ਨੋਟੀਫਿਕੇਸ਼ਨ ਦੇਖ ਲਿਓ। ਗੱਲ ਸਾਡੇ ਹੱਕਾਂ ਦੀ ਹੈ, ਗੱਲ ਸਾਡੇ ਫਿਊਚਰ ਦੀ ਹੈ, ਗੱਲ ਸਾਡੇ ਭਵਿੱਖ ਦੀ ਹੈ। ਜ਼ਰੂਰ ਆਓ। Thank you so much.